ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ dinesh Suri. ਸਾਥੀਓ, ਇਸ ਸਮੇਂ ਅਸੀਂ ਸ਼ਹਿਬਾਜਪੁਰ ਦੇ ਕੋਲ ਮੌਜੂਦ ਹਾਂ। ਬਿਲਕੁਲ ਮੇਰੇ ਸਾਹਮਣੇ ਦੋ ਭੱਠੇ ਨਜ਼ਰ ਆ ਰਹੇ ਆ ਔਰ ਬੈਕ ਸਾਈਡ ਤੇ ਇੱਥੇ ਇੱਕ ਚਿਕਨ ਕਾਰਨਰ ਹੈ। ਔਰ ਦੱਸਿਆ ਜਾ ਰਿਹਾ, ਜਿਹੜੀ ਹਾਲੇ ਤੱਕ ਗੱਲ ਸਾਡੇ ਤੱਕ ਪਹੁੰਚੀ ਆ, ਕਿ ਇੱਥੇ ਇਕੱਠ ਇਸ ਕਰਕੇ ਹੋਇਆ ਕਿ ਇੱਕ ਪਤੀ ਪਤਨੀ ਆਪਣੇ ਮੋਟਰਸਾਈਕਲ ਤੇ ਜਾੜਲੇ ਵਾਲੀ ਸਾਈਡ ਜਾ ਰਹੇ ਸੀ। ਜੋ ਦੱਸਿਆ ਜਾ ਰਿਹਾ ਹੈ ਕਿ ਇੱਥੇ ਝਪਟਾ ਮਾਰ ਕੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹੈ ਇੱਕ ਨੌਜਵਾਨ ਨੇ। ਬਹੁਤ ਹੈਰਾਨੀ ਵਾਲਾ ਮਾਮਲਾ ਹੈ ਔਰ ਸੱਚੀਓ ਰੌਂਗਟੇ ਖੜੇ ਕਰ ਦੇਣ ਵਾਲਾ ਮਾਮਲਾ ਕਿ ਅਸੀਂ ਕਿ ਹੁਣ ਇੰਨੇ ਸੁਰੱਖਿਅਤ ਜੇ ਆਪਾਂ ਆਪਣੇ ਬੱਚੇ ਨੂੰ ਮੋਟਰਸਾਈਕਲ ਤੇ ਬਿਠਾ ਕੇ, ਟੂ ਵੀਲਰ ਤੇ ਬਿਠਾ ਕੇ ਰਾਹ ਚੋਂ ਲੰਘਦੇ ਆ, ਤਾਂ ਕੀ ਹੁਣ ਬੱਚੇ ਨੂੰ ਝਪਟਾ ਮਾਰ ਕੇ ਤਾਂ ਖੋਹਿਆ ਜਾਵੇਗਾ? ਦੱਸਿਆ ਜਾ ਰਿਹਾ ਕਿ ਜਿਹਨੇ ਝਪਟਾ ਮਾਰ ਕੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ, ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਹ ਬੰਦਾ ਜਿਹੜਾ ਆ ਇੱਧਰ ਖੇਤੋਂ ਖੇਤੀ ਕਮਾਦ ਚ ਭੱਜ ਗਿਆ ਔਰ ਉਸ ਨੂੰ ਫੜ ਲਿਆ ਗਿਆ ਤੇ police ਹਵਾਲੇ ਕਰ ਦਿੱਤਾ ਗਿਆ। ਇੱਕ ਵਾਰ ਜਿਹੜੇ ਮੌਕੇ ਤੇ ਚਸ਼ਮਦੀਦ ਸੀ, ਉਹਨਾਂ ਤੋਂ ਅ, ਜਾਣਨ ਦੀ ਕੋਸ਼ਿਸ਼ ਕਰਦੇ ਉਹਨਾਂ ਨੇ ਕੀ ਦੇਖਿਆ ਔਰ ਉਹਨਾਂ ਦਾ ਕੀ ਕਹਿਣਾ। ਕੀ ਮਤਲਬ ਕਦੋਂ ਕੁ ਦੀ ਘਟਨਾ ਹੈ?
ਇਹ ਅੱਧਾ ਘੰਟਾ ਹੋ ਗਿਆ ਹੋਣਾ, ਪੌਣਾ ਘੰਟਾ।
ਅੱਛਾ ਜੀ, ਉਹ ਉਹ
ਇਹ ਇੱਥੇ ਕ ਬੰਦੇ ਉਹ ਬੈਰਸੀਆਂ ਦੇ ਸੀਗੇ, ਉਹ ਇੱਧਰ ਨੂੰ ਜਾਂਦੇ ਸੀ।
ਤੁਰ ਕੇ ਜਾਂਦੇ ਸੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਨਹੀਂ, ਮੋਟਰਸਾਈਕਲ ਤੇ ਸੀਗੇ।
ਪਤੀ ਪਤਨੀ ਸੀ?
ਹਾਂ, ਪਤੀ ਪਤਨੀ ਦੋਏ, ਇੱਕ ਮੁੰਡਾ ਸੀ ਛੋਟਾ ਜਿਹਾ ਉਹਨਾਂ ਕੋ, ਪੰਜ ਛੇ ਛੇ ਸਾਲ ਦਾ ਹੈ।
ਹੂੰ ਅੱਛਾ ਜੀ।
ਤੇ ਇੱਥੇ ਕੇ ਜਾਂਦੇ ਸੀ, ਫਿਰ ਉੱਥੋਂ ਮੁੜ ਕੇ ਆ ਗਏ ਇੱਧਰ ਨੂੰ ਇੱਧਰ ਨੂੰ ਮੁੜ ਕੇ ਮੇਰੇ ਕੋਲ ਆ ਗਏ।
ਅੱਛਾ ਜੀ।
ਮੁੜ ਕੇ ਕਹਿੰਦੇ, ਦਵਿੰਦਰ ਭਾਜੀ ਦੇਖੀ, ਮੇਰਾ ਨਾਂ ਲੈਂਦੇ, ਮੈਨੂੰ ਜਾਣਦੇ ਸੀ, ਪਾਗਲ ਸੀ ਕਿ ਉਹ ਬੰਦਾ ਕੌਣ ਹੈ, ਗਲਤ ਬੋਲਿਆ ਹੈ, ਗਲਤ ਬੋਲਿਆ ਹੈ।
ਅੱਛਾ ਜੀ। ਅੱਛਾ, ਗਲਤ ਬੋਲਿਆ।
ਤਾਂ ਮੈਂ ਕਿਹਾ ਚਲੋ ਦੇਖਦੇ ਹਾਂ। ਅਸੀਂ ਲੱਭਦੇ ਰਹੇ, ਲੱਭਿਆ ਨਹੀਂ। ਫਿਰ ਉਹ ਗਾਹਾਂ ਤੋਂ ਘੁੰਮ ਕੇ ਕਮਾਂਦੀ 'ਚ ਵੜ ਗਿਆ। ਕਮਾਂਦੀ 'ਚ ਫਿਰ ਜਾ ਕੇ ਬੰਦਿਆਂ ਨੇ ਫੜ ਲਿਆ ਉਹ।
ਨਹੀਂ, ਨਾਲੇ ਕਹਿੰਦੇ ਕੋਈ ਬੱਚਾ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਕਿ ਬੱਚੇ ਨੂੰ ਲੈ ਕੇ ਭੱਜਿਆ।
ਬੱਚੇ ਦਾ ਨਹੀਂ ਮੈਨੂੰ ਦੱਸਿਆ, ਬੱਚੇ ਦਾ ਨਹੀਂ ਮੈਨੂੰ ਦੱਸਿਆ ਐਦਾਂ, ਮੈਂ ਆਪਾਂ ਝੂਠ ਸੱਚ ਕਾਹਨੂੰ ਬੋਲਾਂ।
ਬੰਦਾ ਪ੍ਰਵਾਸੀ ਸੀ ਕਿ ਪੰਜਾਬੀ ਸੀ?
ਉਹ ਪੰਜਾਬੀ ਹੈ, ਇੱਥੇ ਸੋਤੇ ਦਾ ਹੀ ਹੈ, ਸੋਤੇ ਦਾ ਹੀ ਹੈ।
ਸੋਤੇ ਦਾ ਹੀ ਹੈ। ਅਹ ਕੋਈ ਡਰੱਗੀ ਹੈ ਕਿ ਕੀ ਹੈ ਜੀ?
ਕਿੱਦਾਂ?
ਕੋਈ ਨਸ਼ਾ ਨੁਸ਼ਾ ਕਰਦਾ
ਭੰਗ ਕਰਦਾ, ਭੰਗ ਪੀਂਦਾ ਰਹਿੰਦਾ, ਇੱਥੇ ਹੀ ਪਿਆ ਰਹਿੰਦਾ ਭੰਗ ਪੀ ਕੇ ਸਾਰੀ ਸਾਰੀ ਦਿਹਾੜੀ।
ਨਹੀਂ? ਪਰ ਜੋ ਸਾਡੇ ਕੋਲ ਖਬਰ ਪਹੁੰਚੀ ਸੀ, ਕਹਿੰਦੇ ਕੋਈ ਬੱਚਾ ਖੋ ਕੇ ਭੱਜਣ ਲੱਗਾ ਸੀ, ਪਹਿਲ ਬੱਚਾ ਬਚਾ ਲਿਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਬ- ਬੰਦਾ ਬੱਚਾ ਖੋ
ਹਾਂ, ਨਹੀਂ, ਉਹਨਾਂ ਨੇ ਮੈਨੂੰ ਆ ਕੇ ਦੱਸਿਆ ਹੈ। ਉੱਦਾਂ ਮੈਂ ਤੁਹਾਨੂੰ ਦੱਸਿਆ ਕਿ ਜਿੱਦਾਂ ਉਹ ਕਹਿੰਦੇ ਸਾਨੂੰ ਗਲਤ ਬੋਲਿਆ ਉਹ ਬੰਦਾ, ਦੇਖੀ ਭਾਜੀ। ਮੈਂ ਕਿਹਾ ਚਲੋ ਮੈਂ ਦੇਖਦਾ।
ਪਰ ਇਕੱਠ ਦਾ ਬਹੁਤ ਹੋ ਗਿਆ ਸੀ, ਲੋਕ ਬਹੁਤ ਇਕੱਠੇ ਹੋ ਗਏ ਸੀ।
ਇਕੱਠੇ ਬਹੁਤ ਬੰਦੇ ਹੋ ਗਏ, ਫਿਰ ਉੱਥੇ ਰੌਲਾ ਪੈ ਗਿਆ ਬਹੁਤ, ਫਿਰ ਬੰਦੇ ਬਹੁਤ ਹੋ ਗਏ।
ਫਿਰ ਹੁਣ ਫੜ ਲਿਆ ਕਮਾਦੀ ਜਾ ਕੇ ਕਿ ਨਹੀਂ?
ਹਾਂ, ਕੱਢ ਲਿਆ, ਲੈ ਗਏ police.
police ਲੈ ਗਈ।
police ਲੈ ਗਏ।
ਤੇ ਮੈਂ ਇਹ ਵੀ ਸੁਣਿਆ ਕਿ ਜਿਹੜੇ ਦੁਕਾਨਦਾਰ ਨੇ ਫੜਿਆ, ਮਦਦ ਕੀਤੀ ਹੈ, ਉਹਨੂੰ ਵੀ ਧਮਕਾਇਆ ਗਿਆ।
ਨਹੀਂ, ਧਮਕਾਇਆ ਧਮਕਾ ਕਿਸੇ ਨੇ ਨਹੀਂ।
ਕਹਿੰਦੇ ਕਿ ਉਹਨੂੰ ਧਮਕੀਆਂ ਦਿੰਦਾ ਸੀ ਉਹ ਬੰਦਾ ਜਿਹੜਾ ਫੜਿਆ ਭੰਗੀ।
ਅੱਛਾ ਅੱਛਾ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਤੁਹਾਨੂੰ ਪਤਾ ਨਹੀਂ। ਤੁਸੀਂ ਭਾਜੀ ਕੀ ਦੇਖਿਆ ਜੀ ਮੌਕੇ ਤੇ?
ਮੈਂ ਮੈਂ ਮੌਕੇ 'ਤੇ ਇੱਥੋਂ ਜਾ ਰਿਹਾ ਸੀਗਾ।
ਇੱਥੇ ਸੀਗੇ ਤੁਸੀਂ? ਅੱਛਾ ਜੀ।
ਹਾਂਜੀ ਹਾਂਜੀ, ਅਤੇ ਮੌਕੇ 'ਤੇ ਜਾ ਰਿਹਾ, ਇੱਥੇ ਲੋਕੀ ਇਕੱਠ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਕੀ ਕਹਿ ਰਹੇ ਸੀ ਲੋਕ, ਕੀ ਦੱਸਿਆ ਲੋਕਾਂ ਨੇ?
ਲੋਕਾਂ ਨੇ ਕਿਹਾ ਵੀ ਮਤਲਬ ਕੁਛ ਬ- ਬ- ਬੱਚਾ ਖੋਹ ਕੇ ਭੱਜਣ ਲੱਗਾ ਸੀਗਾ।
ਬੱਚਾ ਖੋ ਕੇ ਭੱਜਣ ਲੱਗਾ ਸੀ?
ਹਾਂਜੀ ਹਾਂਜੀ।
ਤੇ ਮਤਲਬ ਉਹ ਤਾਂ ਦੱਸ ਰਹੇ ਕਿ ਜਿਹੜਾ ਪਰਿਵਾਰ ਸੀ ਜਿਹਨਾਂ ਕੋਲ ਬੱਚਾ ਸੀ, ਉਹ ਮੋਟਰਸਾਈਕਲ ਸੀ, ਮਤਲਬ ਮੋਟਰਸਾਈਕਲ ਤੇ ਝਪਟਾ ਮਾਰ ਕੇ ਬੱਚਾ ਖੋਹਣ ਲੱਗਾ ਸੀ।
ਹਾਂਜੀ। ਉਹ ਕਹਿੰਦੇ ਉੱਪਰ ਦਰੱਖਤ 'ਤੇ ਚੜ੍ਹਿਆ ਸੀ, ਉੱਪਰੋਂ ਛਾਲ ਮਾਰੀ ਖਰਿਆ।
ਅੱਛਾ।
ਹਾਂ, ਉੱਪਰੋਂ ਖਰਿਆ ਛਾਲ ਮਾਰੀ, ਕਹਿੰਦੇ ਉਹ ਡਰ ਕੇ ਖਰਿਆ ਵੀ ਖਰਿਆ ਕੋਈ ਬਾਂਦਰ ਬੂੰਦਰ ਹੀ ਹੈ ਨਾ, ਇਸ ਕਰਕੇ ਉਹ ਤਾਂ ਫਿਰ ਉਹ ਵੀ ਉਹ ਕਹਿੰਦੇ ਵੀ ਵਿੱਚ ਅਸੀਂ ਪਿੱਛੋਂ ਆਏ ਆ ਅਤੇ ਉਹ ਕਹਿੰਦੇ ਕਮਾਦੀ ਜਾ ਵੜਿਆ।
ਅੱਛਾ ਜੀ। ਜਬ ਮਤਲਬ ਦਰਖਤ ਤੋਂ ਛਾਲ ਮਾਰੀ ਫਿਰ ਝਪਟਾ ਮਾਰ ਕੇ ਬੱਚਾ ਖੋਹਣ ਲੱਗਾ ਸੀ।
ਦਰਖਤ ਤੋਂ ਛਾਲ ਮਾਰੀ, ਉਹ ਡਰ ਗਏ। ਹਾਂਜੀ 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 ਉਹ ਕਹਿੰਦੇ ਵੀ ਬੱਚੇ ਦੀ ਇਹੀ ਵੀ ਇੱਦਾਂ ਹੀ ਹੋਈ ਆ ਵੀ ਗੱਲ ਵੀ ਸਾਡਾ ਬੱਚਾ ਖੋਹਣ ਲੱਗਾ ਸੀਗਾ। ਹਾਂਜੀ ਹਾਂਜੀ
ਅੱਛਾ, ਮਤਲਬ ਉਹ ਪਹਿਲਾਂ ਮੋਟਰਸਾਈਕਲ ਤੇ ਆਪਾਂ ਜਿੰਨੀ ਗੱਲ ਸਮਝ ਪਾ ਰਹੇ ਆ ਕਿ ਮੋਟਰਸਾਈਕਲ ਤੇ ਜਾ ਰਹੇ ਸੀ, ਉਹਨੇ ਝਪਟਾ ਮਾਰਿਆ।
ਹਾਂਜੀ ਹਾਂਜੀ ਹਾਂਜੀ
ਹੁਣ ਭੰਗੀ ਆ, ਐਡਿਕਟਡ ਆ, ਪਿੱਛੇ ਕੀ ਗੱਲ ਹੈ, ਮਾਪਿਆਂ ਨੂੰ ਲੱਗਿਆ ਕਿ ਬੱਚਾ ਖੋਹਣ ਲੱਗਾ ਤੇ ਉਹ ਵਾਪਸ ਆਏ, ਫਿਰ ਰੌਲਾ ਰੂਲਾ ਪੈ ਗਿਆ, ਉਸ ਤੋਂ ਬਾਅਦ ਕਮਾਦਿਆ ਚਲਾ ਗਿਆ।
ਹਾਂਜੀ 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 ਮੈਂ ਹਾਂਜੀ ਮੈਂ ਪਿੱਛੋਂ ਲਿਆ ਰਿਹਾ ਸੀ, ਉਹ ਕਹਿੰਦੇ ਵੀ ਮੇਰੇ ਬੱਚਾ ਖੋਹ ਕੇ ਭੱਜਣ ਲੱਗਾ ਸੀ ਤੇ ਕਮਾਦੀ ਜਾ ਵੜਿਆ ਬੰਦਾ ਉਹ।
ਅੱਛਾ ਜੀ, ਬੰਦਾ ਕਿੰਨੀ ਕੁ ਉਮਰ ਦਾ ਸੀ ਜੀ ਉਹ?
ਹਾਂਜੀ। ਇਹ ਤਾਂ ਮੈਂ ਦੇਖਿਆ ਨਹੀਂ ਹੈ ਕਿ ਕਿੰਨੀ, ਮੈਂ ਤਾਂ ਪਿੱਛੋਂ ਲਿਆ ਰਿਹਾ ਸੀਗਾ, ਮੈਨੂੰ ਇਹਦੇ ਬਾਰੇ ਨਹੀਂ ਪਤਾ ਕਿ ਵੀ ਕਿੰਨੀ ਉਮਰ ਦਾ ਸੀ। ਮੈਂ ਤਾਂ ਪਿੱਛੋਂ ਆ ਰਿਹਾ ਸੀ, ਇਕੱਠ ਹੋਇਆ ਸੀ ਜਨ ਬੰਦਿਆਂ ਦਾ, ਉਹ ਜਨ ਕਮਾਦੀ 'ਚ ਵੜਿਆ ਸੀਗਾ।
ਤੇ ਕਮਾਦੀ ਚੋਂ ਕੱਢ ਲਿਆ।
ਕਮਾਦੀ ਉਹ ਫਿਰ ਕੱਢ ਲਿਆ, ਕੱਢ ਕੇ ਹੁਣ ਇਹ ਮੈਨੂੰ ਪਤਾ ਲੱਗਾ ਕਹਿੰਦੇ police ਵਾਲੇ ਲੈ ਗਏ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਰਦਾਰ ਸਾਹਿਬ ਇਹ ਗੱਲ ਸੱਚੀ ਕਰਦੇ ਆ। ਭਾਜੀ ਮੈਂ ਚਾਹੁੰਦਾ ਇੱਕ ਵਾਰੀ ਗੱਲ ਸਮਝਾ ਦਿਓ ਹੋਇਆ ਕੀ। ਆਓ ਮਾੜਾ ਇੱਧਰਲੇ ਪਾਸੇ ਆ ਜੀ, ਆ ਜਾਓ
ਅਸੀਂ ਭਾਜੀ ਅਸੀਂ ਇੱਧਰੋਂ ਆਨੇ ਰਾਹੋਂ ਰੋਡ ਤੋਂ, ਠੀਕ ਹੈ।
ਜੀ, ਆ ਜਾਓ, ਆ ਜਾਓ ਇੱਧਰ ਆ ਜਾਓ ਜੀ।
ਅਸੀਂ ਇੱਥੇ ਖੜੇ ਸੀ ਤੇ ਉਹਨੇ ਨਿਆਣਾ ਖੋਇਆ।
ਹੂੰ ਅੱਛਾ, ਕਿੰਨੇ ਜਾਣੇ ਸੀ ਜੀ ਉਹ?
ਉਹ ਦੋ ਜਣੇ ਹੋਣੇ ਜੀ।
ਦੋ ਜਾਣੇ ਸੀਗੇ।
ਹਾਂਜੀ, ਸਾਡੇ ਪਿੰਡ ਦਾ ਪਲੀਆਂ ਖੁਰਦ ਦਾ ਬੰਦਾ, ਉਹ ਸੱਟ ਲੱਗੀ ਆ, ਉਹਨੇ ਮੁੰਡਾ ਬਚਾਇਆ ਜੀ।
ਠੀਕ ਹੈ ਜੀ। ਅੱਛਾ ਜੀ। ਨਹੀਂ ਹੁਣ ਜਿਵੇਂ ਉਹ ਭਾਈ ਗੱਲ ਕਰਦਾ ਦਵਿੰਦਰ, ਉਹ ਕਹਿੰਦਾ ਕਿ ਜੀ ਬੱਚਾ ਨਹੀਂ ਖੋਇਆ, ਉਹ ਪਿੱਛੇ ਮੈਨੂੰ ਅੱਗੇ ਕਹਿੰਦੇ ਸਾਨੂੰ ਗਲਤ ਬੋਲਿਆ। ਮੈਂ ਚਾਹੁੰਦਾ ਤੁਸੀਂ ਅਸਲੀਅਤ ਦੱਸੋ।
ਨਹੀਂ ਨਹੀਂ, ਕੁਛ ਨਹੀਂ ਭਾਜੀ ਹੋਇਆ।
ਹੂੰ
ਇੱਥੇ ਰੌਲਾ ਪੈਂਦਾ ਮੋਬਾਈਲ ਖੋਇਆ, ਕੋਈ ਮੋਬਾਈਲ ਨਹੀਂ ਖੋਇਆ, ਉਹਨੇ ਨਿਆਣਾ ਇੱਕ ਗੱਭਿਓਂ
ਅੱਛਾ, ਨਹੀਂ ਤੇ ਜਿਹੜੇ ਜਿਹਨਾਂ ਕੋਲ ਬੱਚਾ ਸੀਗਾ ਉਹ ਮੋਟਰਸਾਈਕਲ ਤੇ ਆ ਰਹੇ ਸੀ, ਤੇ ਹੁਣ ਇਹ ਇਹ ਵੀ ਸੁਰੱਖਿਆ ਨਹੀਂ ਰਹੀ ਆਪਣੇ ਆਪਣੇ ਬੱਚੇ ਨੂੰ ਮੋਟਰਸਾਈਕਲ ਤੇ ਲੈ ਕੇ ਜਾਈਏ ਤਾਂ।
ਮੋਟਰਸਾਈਕਲ ਤੇ ਆ ਰਹੇ ਸੀ। ਹੁਣ ਤਾਂ ਇਹ ਹੈ ਜੀ, ਆਪਾਂ ਹੱਥ ਜੋੜਦੇ ਹਾਂ ਵੀ ਸਾਰੀ ਅਸੀਂ ਆਪਣੇ ਬੱਚਿਆਂ ਦੀ ਸਿਹਤ ਨਹੀਂ ਕਰ ਸਕਦੇ।
ਹੂੰ ਹੂੰ
ਜੋ ਇਹ ਚੱਲਦਾ, ਇਹ ਚਿੱਟੇ ਵਾਲੇ ਕੰਮ ਕਰਦੇ ਆ, ਬੱਚਾ ਗੱਭਿਓਂ ਕਿੱਦਾਂ ਲਾ ਲਿਆ ਉਹਨਾਂ ਨੇ।
ਨਹੀਂ ਹੁਣ ਤੁਸੀਂ ਪੂਰੀ ਗੱਲ ਸਮਝਾਓ। ਮਾਂ ਪਿਓ ਬੱਚਾ ਮੋਟਰਸਾਈਕਲ ਦੇ ਗੱਭੇ ਸੀ, ਉਹਨੂੰ ਲੈ ਕੇ ਇਸ ਰੋਡ ਤੇ ਜਾ ਰਹੇ ਸੀ, ਅੱਗੇ ਕਹਾਣੀ ਕੀ ਹੋਈ?
ਹਾਂਜੀ ਹਾਂਜੀ, ਇਹ ਜਾਂਦੇ ਸੀ ਉਧਰ ਨੂੰ ਜਲ ਰੋਡ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਆਹ ਮੋੜ ਪੈਂਦਾ ਵਾ ਸੋਤੇ ਵਾਲਾ ਜੀ।
ਹਾਂ, ਟਰਨ ਜਿਹੜਾ ਕੱਟ ਗਿਆ,
ਹਾਂ, ਇੱਥੇ ਨਹੀਂ ਬੱਚਾ ਗੱ- ਗੱਭੇ ਕੱਢਿਆ, ਕੱਢ ਲਿਆ ਉਹਨਾਂ ਨੇ।
ਕੱਢ ਲਿਆ ਮੋਟਰਸਾਈਕਲ ਰੋਕ ਕੇ।
ਹਾਂਜੀ, ਕੱਢਿਆ ਤੇ ਸਾਡੇ ਪਿੰਡ ਦਾ ਬੰਦਾ ਪੱਲੀਆਂ ਖੁਰਦ ਦਾ, ਉਹਨੇ ਮੁੰ- ਮੋਟਰ ਮਗਰ ਲਾ ਕੇ ਤੇ ਉਹਨੇ ਬਚਾ, ਉਹ ਸੱਟ ਲੱਗੀ ਮੁੰਡੇ ਦੇ ਬਾਂਹ ਤੇ ਵੀ।
ਉਹ ਮੁੰਡਾ ਕਿੱਥੇ ਆ?
ਉਹ ਇੱਥੇ ਸਮਾਨ ਪਿਆ, ਹੁਣ ਪੱਟੀ ਕਰਾਉਣ ਲੱਗੀ ਹੋ ਜੀ।
ਠੀਕ ਹੈ।
ਦੇਖੋ ਹੁਣ ਤਾਂ ਇਹ ਨਸ਼ੇ ਦਾ ਬਹੁਤ ਕੰਮ ਵੱਧ ਗਿਆ।
ਦੋ ਦੋ ਜਣੇ ਸੀ ਜਿਨ੍ਹਾਂ ਨੇ ਖੋਹਣ ਦੀ ਕੋਸ਼ਿਸ਼,
ਦੋ ਜਣੇ ਸੀ ਜੀ, ਉਹ ਮੁੜ ਕੇ ਧਮਕੀ ਦੇ ਗਏ, ਕਹਿੰਦੇ ਤੈਨੂੰ ਦੇਖਾਂਗੇ ਹੁਣ।
ਪੱਲੀਆਂ ਵਾਲੇ ਮੁੰਡੇ ਨੂੰ।
ਹਾਂਜੀ,
ਤੇ ਜਿਹੜੇ ਜਿਨ੍ਹਾਂ ਦਾ ਬੱਚਾ ਸੀ ਜੀ ਉਹ ਕਿੱਥੇ? ਹਸਬੈਂਡ ਵਾਈਫ ਚਲੇ ਗਏ।
ਉਹ ਚੱਲ ਗਏ ਜੀ ਹੁਣ।
ਤੇ police ਨੂੰ ਕੰਪਲੇਂਟ ਕਿਹਨੇ ਦਿੱਤੀ ਫਿਰ?
ਹਾਂਜੀ ਹਾਂਜੀ, ਸੋਤੇ ਵਾਲੇ ਨੇ ਕੀਤੀ ਜੀ, ਸੋਤੇ ਦੇ ਆ ਉਹਨੇ ਕੀਤੀ ਆ।
ਠੀਕ ਹੈ।
ਆ ਅੰਕਲ ਹੁਣੀ ਆ, ਸ਼ਾਇਦ ਇਹਨੇ ਮੋਟਰ ਇੱਥੇ ਆ।
ਪਰ ਇਹ ਨੇਰ ਕਰਦੀ ਨਹੀਂ ਭਾਜੀ। ਹੁਣ ਮਤਲਬ ਮਤਲਬ
ਭਾਜੀ ਬਹੁਤ ਧੱਕਾ ਹੋ ਰਿਹਾ ਵੀਰੇ।
ਉਹ ਜਾਨੀ ਰੋਂਦੀ ਸੀਗੀ ਜਨਾਨੀ, ਜਨਾਨੀ ਰੋ ਰਹੀ ਸੀਗੀ ਬਹੁਤ।
ਪਹਿਲਾਂ ਕਿਹਾ ਜਾਂਦਾ ਸੀ ਹੈ,
ਜਦੋਂ ਅਸੀਂ ਇੱਥੋਂ ਮੈਂ ਗੱਡੇ- ਗੇੜਾ ਲੈ ਗਿਆ ਨਾ, ਮੈਂ ਆਟੋ ਚਲਾਣਾ, ਤੇ ਜਨਾਨੀ ਰੋਂਦੀ, ਕਹਿੰਦੀ ਬੱਚਾ ਉਹ ਉਹ ਭੱਜ ਗਿਆ, ਉਹ ਦੇ- ਬੰਦੇ ਮਗਰੇ ਚਲੇ ਗਏ, ਕਮਾਦ ਚ ਵੜ ਗਏ।
ਮਤਲਬ ਬੱਚਾ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ, ਪੂਰੀ ਦੇਖਦੇ ਦੇਖਦੇ।
ਫਿਰ ਉਹ ਬੰਦਾ ਜਿਹੜਾ ਕਹਿੰਦਾ ਕਿ ਆਹ ਬੰਦਾ ਕਹਿੰਦਾ ਕਿ ਜੀ ਬੁਰਾ ਭਲਾ ਬੋਲਿਆ, ਬੱਚਾ ਨਹੀਂ ਖੋਇਆ, ਫਿਰ ਇਹ ਗਲਤ ਗੱਲ ਹੈ।
ਨਹੀਂ ਨਹੀਂ ਵੀਰੇ, ਗਲਤ ਆਪਾਂ ਗਲਤ ਗਲਤ ਕਵਾਂਗੇ ਵੀਰੇ, ਫੋਨ
ਫਿਰ ਇਹ ਕਿਉਂ ਸਾਥ ਦਿੰਦਾ ਹੋਇਆ?
ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਸਾਥ ਕਰ ਦਿੰਦਾ ਵਾ। ਅਸੀਂ ਤਾਂ ਵੀਰੇ ਆਪਣੀ ਸਹਾਇਤਾ ਕਰਦੇ ਆ। ਉਹ ਅੰਕਲ ਦੀ ਮੋਟਰ ਵਾ, ਮੈਨੂੰ ਇੰਨਾ ਪਤਾ।
ਭਾਜੀ, ਹੁਣ ਦੇਖੋ, ਆਹ ਤਾਂ ਕਹਿੰਦੇ ਬੱਚਾ ਪੂਰਾ ਖੋਹਣ ਦੀ ਕੋਸ਼ਿਸ਼ ਕੀਤੀ, ਤੁਸੀਂ ਕਹਿੰਦੇ ਗਿਆ ਹੀ ਕੁੱਖ ਨਹੀਂ।
ਮੈਂ ਤਾਂ ਫਿਰ ਇੱਥੇ ਨਹੀਂ ਸੀਗਾ, ਮੈਂ ਇੱਥੇ ਸੀਗਾ ਆਪਣੇ ਆਪਣੇ ਦੁਕਾਨ ਤੇ ਸੀਗਾ।
ਫਿਰ ਏਦਾਂ ਕਹੋ ਨਾ ਵੀ ਤੁਸੀਂ ਗਲਤ ਗੱਲ ਨਾ ਨਾ ਕਰੋ।
ਇਹ ਬੰਦਾ ਨਾਲ ਨਾਲ ਹੋਣਾ, ਇਹ ਬੰਦਾ ਨਾਲ ਹੋਣਾ ਉਹਨਾਂ ਦੇ। ਫਿਰ ਮੈਂ ਤਾਂ ਵੀਰੇ ਝੂਠ ਬੋਲਦਾ ਹੋਣਾ,
ਮੈਂ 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 ਨਾਲ ਗਿਆ ਲੈਣਾ ਲੈਣਾ ਮੈਂ ਆਪਣੇ ਮਕਾਨ ਤੇ ਹੋਣਾ ਕਿ ਮੈਂ ਨਾਲ ਹੋਣਾ ਉਹਦੇ?
ਪਬਲਿਕ ਝੂਠ ਬੋਲਦੀ ਜਿਹੜੀ ਇੰਨੀ ਜਾਣੀ ਸੀਗੇ।
ਨਹੀਂ, ਪਰ ਫਿਰ ਉਹ ਕਹਿੰਦੇ ਕਿ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹੈ,
ਫਿਰ ਵੀਰੇ ਸੱਚ ਬੋਲਣਾ
ਤਾਂ ਮੈਨੂੰ ਪਤਾ ਹੈ ਜੀ, ਮੈਂ ਤਾਂ ਆਪਣੇ ਇੱਥੇ
ਫਿਰ ਤੁਸੀਂ ਉੱਦੇ ਕਹਿ
ਫਿਰ ਕਹਿੰਦੇ ਮੈਨੂੰ ਪਤਾ ਨਹੀਂ।
ਮਕਾਨ ਤੇ।
ਆਪ ਏਦਾਂ ਕਹੋ ਨਾ ਵੀ ਪਤਾ ਨਹੀਂ ਹੈਗਾ।
ਤੇ ਤੈਨੂੰ ਪਤਾ ਹੀ ਨਹੀਂ। ਮੈਂ ਤਾਂ ਸੂਰੀ ਸਾਹਿਬ ਜੀ ਇਹ ਗੱਲ ਕਰਨਾ ਵਾ ਤੇ ਤੈਨੂੰ ਪਤਾ ਹੀ ਨਹੀਂ ਨਾ, ਸਾਡੇ ਦਾ ਵੀਰੇ ਨਾ ਸਾਡੀ ਸੇਫਟੀ ਹੈ ਨਹੀਂ, ਸਾਡੇ ਬੱਚਿਆਂ ਦੀ ਸੇਫਟੀ ਹੈ ਨਹੀਂ ਗੀ।
ਉਹਨਾਂ ਨੇ ਆ ਕੇ ਮੈਨੂੰ ਤਾਂ ਦੱਸਿਆ ਉੱਤੇ ਨਾਲ ਹੀ।
ਨਹੀਂ, ਪਰ ਫਿਰ ਉਹ ਤੋਂ ਉਹਨੂੰ ਪੁੱਛਿਆ, ਮਾੜੇ ਮੋਟੇ ਭੁਗਤ ਸਵਾਰੀ ਕੀਤੀ, ਪੁੱਛਿਆ ਕਿ ਬੱਚੇ ਦਾ ਕਰਨਾ ਕੀ ਸੀ,
ਨਹੀਂ ਜੀ, ਅਸੀਂ ਨਹੀਂ ਪੁੱਛਿਆ ਨਹੀਂ। ਸੋਤੇ ਵਾਲੀ ਪੰਚਾਇਤ ਨੇ ਇਹ ਗੱਲ ਕੀਤੀ, ਬਾਪੂ ਨੇ, ਉਹ ਕਹਿੰਦੇ ਬੰਦਾ ਚੱਕ ਕੇ ਲੈ ਗਏ ਆ।
ਜਿਹੜਾ ਜਿਹੜਾ ਬੱਚਾ ਖੋਹਣ ਦੀ ਕੋਸ਼ਿਸ਼ ਕਰ ਰਿਹਾ ਸੀ।
ਹਾਂਜੀ ਹਾਂਜੀ, ਉਹ ਕਹਿੰਦੇ police ਵਾਲੇ ਕੋਲ ਆ ਜੀ।
ਅੱਛਾ ਭਾਜੀ, ਮੇਰੀ ਗੱਲ ਸੁਣਿਓ, ਕੋਈ ਪਤਾ ਲੱਗਾ ਬੱਚਾ ਖੋਹ ਕੇ ਕਰਨਾ ਕੀ ਸੀ?
ਨਹੀਂ, ਅਸੀਂ ਮੈਂ ਗੇੜਾ ਲੈ ਕੇ ਚੱਲ ਗਿਆ ਸੀਗਾ, ਮੈਂ ਚੱਲ ਗਿਆ, ਮੈਂ ਤਾਂ ਜਾਂਦਾ ਪਿਆ ਸੀ।
ਪਰ ਜਨਾਨੀ ਰੋਂਦੀ ਕੀ ਕਹਿੰਦੀ ਸੀ?
ਉਹ ਇਹੀ ਕਹਿੰਦੀ ਕਹਿੰਦੀ ਆਹ ਨੇਰ ਕਰਦੀ ਪਾਈ ਪਈ ਆ।
ਮਤਲਬ ਹੈਰਾਨੀ ਵਾਲੀ ਗੱਲ ਆ, ਨਿੱਕੇ ਨਿੱਕੇ ਬਾਲ ਫਿਰਦੇ ਆ, ਤੇ ਕਿਹਦੀ ਕੀ ਗਰੰਟੀ ਆ ਬਈ?
ਨਹੀਂ ਵੀਰੇ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਸੱਚੇ ਪਾਤਸ਼ਾਹ ਸੁੱਖ ਰੱਖੇ। ਆ ਦੀਵਾਲੀ ਦਾ ਤਿਉਹਾਰ ਚੱਲਦਾ ਨਾ, ਅਸੀਂ ਆਪਣੇ ਬੱਚਿਆਂ ਦੀ ਸੇਫ ਸੇਫਟੀ ਸਾਡੇ ਕੋਲ ਹੈ ਹੀ ਨਹੀਂ ਵੀਰੇ।
ਅਬੇ ਮਾਂ ਪਿਓ ਤਾਂ ਘਬਰਾਉਂਦਾ ਹੀ ਆ।
ਅਸੀਂ ਮੈਂ ਆਪਣੇ ਨਾਲ ਲੈ ਕੇ ਆਇਆ ਹਨਾ, ਮੈਂ ਮੈਂ ਆਪ ਰੋਣਾ ਵਾ ਵੀ ਅਸੀਂ ਕਿੱਥੇ ਸੇਫਟੀ ਕਰ ਲਵਾਂਗੇ ਜਦੋਂ ਇੰਨਾ ਨਸ਼ਾ ਚੱਲਦਾ।
ਹੂੰ
ਹੁਣ ਹੁਣ ਸਾਨੂੰ ਵੀਰੇ, ਅਸੀਂ ਉਥੋਂ ਦਰਿਆ ਤੋਂ ਆਨੇ ਆ, ਠੀਕ ਆ, ਸਾਨੂੰ ਰਾਤ ਨੂੰ ਘੇਰਦੇ, ਚਿ- ਚਿੱਟੇ ਵਾਲੇ ਘੇਰਦੇ ਆ, ਇੱਕ ਰੇਤੇ ਵਾਲੇ ਘੇਰਦੇ ਸਾਨੂੰ।
ਹੂੰ ਹੂੰ
ਉਹਨੇ ਨਾ ਤੁਹਾਨੂੰ ਦੇਖਣਾ ਨਾ ਵਾਹਤਾ ਵੀਰੇ, ਕੁਛ ਹੁੰਦਾ ਵਾ।
ਮਾਰਦੇ ਕੁੱਟਦੇ ਵੀ ਆ।
ਹੁਣ ਜੇ ਮੈਂ ਬੋਲਦਾ ਹੁਣ ਤੁਹਾਡੀ ਵੀਡੀਓ ਸਾਹਮਣੇ ਨਾ, ਤਾਂ ਕੱਲ ਨੂੰ ਮੇਰੀ ਵੀਡੀਓ ਬਣ ਜਾਣੀ ਆ, ਉਹਨੇ ਮੈਨੂੰ ਮਾਰ ਦੇਣਾ ਵੀਰੇ।
ਹੂੰ ਤੁਹਾਡਾ ਨੁਕਸਾਨ ਕਰੂਗੇ। ਜੀ ਜੀ।
ਮੇਰੀ ਜ਼ਮੀਨ ਉੱਥੇ ਮੰਡ ਵਾ ਇੱਥੋਂ ਰਾਹਾਂ ਤੋਂ
ਅੱਛਾ ਅੱਛਾ, ਹੁਣ ਭਾਜੀ ਇਹ ਦੱਸੋ, ਜਦੋਂ ਮਤਲਬ ਉਹਨਾਂ ਨੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਆ, ਬੰਦਾ ਕਹਿੰਦਾ ਕਿ ਬਾਂਦਰ ਵਾਂਗੂ ਝਪਟਾ ਮਾਰਿਆ, ਥੱਲੇ ਡਿੱਗੇ, ਥੱਲੇ ਥੱਲੇ ਉਤਰ ਕੇ।
ਵੀਰੇ ਬੱਚਾ ਭੱਜ ਗਿਆ ਸੀ ਉਹ ਕਮਾਦੀ ਦੇ ਵਿੱਚ, ਉਹ ਬੰਦੇ ਜਿਹੜੇ ਕਮਾਦੀ 'ਚ ਵੜ ਗਏ ਵੀਰੇ।
ਬੱਚਾ ਕਿੰਨੀ ਕੁ ਉਮਰ ਦਾ ਸੀ?
ਮੈਂ ਤਾਂ ਇਹਨਾਂ ਦੇਖੇ ਨਹੀਂ ਸੀ ਨਾ।
बच्चा चार पाँच साल का था।
ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਆ?
खुद ऐदा था, मैं इधर था, मैं इधर था,
ਆਹ ਦੇਖੋ ਜੀ, ਤੁਹਾਡੇ ਸਾਹਮਣੇ ਕਹਿੰਦਾ ਭਾਜੀ, ਮੈਂ
ਦੱਸ ਦੋ, ਤੁਸੀਂ ਦੇਖੇ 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 ਤੁਸੀਂ ਮੌਕੇ ਤੇ ਸੀਗੇ?
देखे गया मुंडा, मैं फड़के लेके आया उधर, मैं भी गया नाली और एक थे सारे हमें खो के फिर
ਅੱਛਾ, ਤੁਸੀਂ ਦੱਸੋ ਗੱਲ
ਮੋਰੇ ਕਮਾਦੀ ਆ ਭਾਜੀ,
उधर मिलिया,
ਜੀ।
ਉੱਥੇ ਵੜਿਆ ਮੁੰਡਾ।
फिर उधर से फड़के लेके आए।
ਚਲੋ ਤਾਂ ਪਹਿਲੀ ਗੱਲ ਤਾਂ ਸ਼ਾਬਾਸ਼ੀ ਹੈ ਤੁਹਾਨੂੰ, ਤੁਹਾਡੀ ਸ਼ਲਾਘਾ ਕਿ ਤੁਸੀਂ ਹੈਲਪ ਕੀਤੀ ਆ। ਇੱਕ ਵਾਰੀ ਸਮਝਾ ਦਿਓ ਮੌਕੇ ਤੇ ਹੋਇਆ ਕੀ, ਵੀਰ ਸਮਝਾਓ।
मौके ते ये हुआ, हम इधर ही थे, वो जिसका मुंडा था वो उधर जा रहा था।
ਠੀਕ ਹੈ ਜੀ,
अब ये तो हमारे सामने नहीं हुआ, ये क्या हुआ है।
ਚਲੋ।
वो उधर से मुंडा भाग के उधर एक में बढ़िया, उधर से हम देखते देखते एक में जाते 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 वो निकल गया उधर, फिर उधर से फड़के लेके आए उसको।
ਹੂੰ
इधर आ गई police वाले, police वाले फड़ के ले गए, कोई कुछ नहीं कहना, मानना नहीं है, कुछ नहीं करना है। तो चढ़ के हम आगे कहते कि मुंडा फड़ के लेके जा रहा था, ये देखा नहीं हमने अपनी आंखों से।
ਮੁੰਡਾ ਖੋਹਣ ਲੱਗਾ ਸੀ?
हाँ।
ਮੁੰਡੇ ਦੀ ਕਿੰਨੀ ਕੁ ਉਮਰ ਸੀ ਜਿਹੜਾ ਖੋਹਣ ਲੱਗਾ?
मुंडा होगा करीब चार पाँच साल का।
ਹੂੰ ਉਹ ਮੋਟਰਸਾਈਕਲ ਤੇ ਆ ਰਹੇ ਸੀ ਹਸਬੈਂਡ ਵਾਈਫ?
हाँ जी, हाँ जी, हाँ हाँ जी।
ਅੱਛਾ, ਉਹ ਝਪਟਾ ਮਾਰ ਕੇ ਖੋਹਣ ਲੱਗੇ ਸੀ, ਹੈਂ? ਚਲੋ ਏਦਾਂ ਵੀ ਹੋ ਸਕਦਾ ਕਿ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਡਰਾਇਆ ਹੋਵੇ ਕਿ ਮੈਂ ਬੱਚੇ ਦਾ ਨੁਕਸਾਨ ਕਰ ਦਊਂ, ਇਹਦਾ ਮੈਨੂੰ ਫੋਨ ਦੇ ਦਿਓ।
ਗੱਭਰੂ ਕੱਢ ਲਿਆ ਸੀ ਮੁੜ ਕੇ ਵੀਰੇ ਮੈਂ ਤੈਨੂੰ ਮੂੰਹ ਤੇ ਮੈਂ ਕਹਿੰਦਾ ਵਾ, ਉਹਨੇ ਧਮਕੀ ਦਿੱਤੀ ਜਿਹੜੇ ਬੰਦੇ ਨੇ ਬਚਾਇਆ ਵਾ, ਕਹਿੰਦੇ ਤੈਨੂੰ ਦੇਖਾਂਗੇ ਆਣ ਕੇ।
ਹਾਂ, ਨਹੀਂ ਦੇਖੋ
ਨਹੀਂ, ਤੁਹਾਡੇ ਕੋਲ ਸੀ ਬੱਚਾ, ਤੁਹਾਡਾ ਸੀ?
ਨਹੀਂ ਨਹੀਂ, ਸਾਡਾ ਨਹੀਂ ਬੱਚਾ ਸੀ, ਬੱਚਾ ਕਿਸੇ ਹੋਰ ਦਾ ਵੀਰੇ।
ਭਾਜੀ, ਦੇਖੋ ਬੱਚਾ
ਅੱਛਾ ਅੱਛਾ ਜੀ।
ਚਲੋ ਆਪਣਾ
ਸਾਰਿਆਂ ਦਾ ਸਾਂਝਾ ਹੀ ਹੁੰਦਾ ਨਾ, ਬੱਚਾ
ਇਹ ਮੰਨ ਲਓ ਤਾਂ ਹਾਂ,
ਸਾਂਝੀ ਹੈ ਵੀਰੇ, ਦੇਖੋ ਚਾਹੇ ਤੇਰਾ ਚਾਹੇ ਮੇਰਾ
ਬਗਾਨਾ ਥੋੜਾ ਹੁੰਦਾ।
ਉਹ ਤਾਂ ਉਹ ਤਾਂ ਗੱਲ ਹੈਗੀ।
ਚਾਹੇ ਇਹਦਾ ਨਾ
ਹੂੰ
ਹਾਂ, ਠੀਕ ਆ ਜੀ।
ਬਚਾਅ ਹੋ ਗਿਆ, ਉਹ ਮੁੰਡੇ ਨੇ ਬਚਾ ਲਿਆ। ਉਹ ਤੋਂ ਬਾਅਦ ਕੀ ਆ, ਉਹ ਮੁੰਡਾ ਉਹ ਧਮਕੀ ਦਿੰਦਾ ਉਲਟ ਉਹਨੂੰ, ਤੈਨੂੰ ਦੇਖਾਂਗੇ ਆਣ ਕੇ।
ਅੱਛਾ ਜੀ, ਮਾੜੀ ਗੱਲ ਆ।
ਦੇਖੋ ਜੇ ਵੀਰੇ
ਦੇਖੋ ਚਲੋ ਆਪਾਂ ਆਪਾਂ ਇਹ ਵੀ ਗੱਲ ਮੰਨਦੇ ਆ, ਇੱਕ ਵਾਰੀ ਮੰਨ ਕੇ ਚੱਲੀਏ।
ਜਿਹੜਾ ਡਰ ਦਾ ਮਾਹੌਲ ਆ ਨਿਆਣਾ
ਹੋਰ ਭਾਜੀ ਕੀ ਹਾਲ ਚਾਲ? ਇਹ ਸਾਡੇ ਪਿੰਡੋਂ ਆ। ਆਪਾਂ ਮੰਨ ਕੇ ਚੱਲੀਏ ਕਿ ਬੱਚਾ ਖੋਹਣ ਨਹੀਂ ਸੀ ਆਇਆ, ਪਰ ਬੱਚੇ ਦਾ ਨੁਕਸਾਨ ਤਾਂ ਕਰ ਦੇਣਾ ਸੀ ਨਾ।
ਹਾਂਜੀ
ਚਾਹੇ ਮੰਨ ਲਓ ਲੁੱਟਣ ਹੀ ਆਏ ਸੀਗੇ, ਪਰ ਉਹ ਲੁੱਟ ਕਿਉਂ ਰਹੇ ਆ? ਨਸ਼ੇ ਦੀ ਲੋੜ 'ਚ।
ਹਾਂਜੀ।
ਨਸ਼ਾ ਪਿੱਛੇ ਬੰਦ ਨਹੀਂ ਹੋ ਰਿਹਾ, ਇਹਦਾ ਮਤਲਬ ਸਰਕਾਰਾਂ ਫੇਲ ਆ
ਹੁਣ ਮੈਂ ਤੁਹਾਡੇ ਮੀਡੀਆ ਸਾਹਮਣੇ ਮੈਂ ਮੈਂ ਗੱਲ ਕਰਨ ਲੱਗਾ ਹੱਥ ਜੋੜ ਕੇ।
ਜੀ।
ਦੇਖੋ ਜੀ, ਮੈਂ ਬੋਲਿਆ ਵਾਂ, ਕੱਲ ਨੂੰ ਵੀਰੇ ਮੇਰੇ ਸਿਰ ਵੀ ਹੋਣਾ ਵਾ ਇਹ।
ਤੇ ਅਸੀਂ ਤੇਰੇ ਨਾਲ ਆ ਨਾ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਸੁੱਖਾ ਕਹਿੰਦੇ ਤਾਂ।
ਸੁਖਵਿੰਦਰ ਜੀ,
ਮੇਰਾ ਪਿੰਡ ਪੱਲੀਆਂ ਖੁਰਦ ਵੀਰੇ, ਠੀਕ ਆ?
ਸੁੱਖੇ ਤੇਰੇ ਨਾਲ ਆ ਭਰਾ, ਅਸੀਂ ਨਾਲ ਆ, ਘਬਰਾਉਣ ਵਾਲੀ ਗੱਲ ਨਹੀਂ, ਘਬਰਾਉਣਾ ਨਹੀਂ, ਠੀਕ ਹੈ?
ਪਤਾ ਗੱਲ ਕੀ ਆ? ਹਾਂ, ਮੈਂ ਬੋਲਿਆ ਵੀਰੇ, ਪਤਾ ਗੱਲ ਕੀ ਆ, ਸਾਡੇ ਨਿਆਣੇ ਬੱਚਿਆਂ ਵਰਗੇ ਆ।
ਆ ਸੁਣਿਓ, ਚਲੋ
ਹਾਂਜੀ, ਆ ਮੇਰਾ।
ਤੁਹਾਡਾ ਬੱਚਾ ਰਾਹਗੀਰ ਰਾਹਗੀਰ ਨੇ।
ਤੁਸੀਂ ਰਾਹਗੀਰ ਆ ਜੀ ਕਿ ਮੌਕੇ ਸੀਗੇ? ਅੱਛਾ, ਤੁਸੀਂ ਹੁਣ ਆਏ ਆ, ਠੀਕ ਹੈ। ਸਾਥੀਓ, ਇੱਕ ਵਾਰੀ ਆਪਾਂ ਥਾਣੇ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ police ਕੋਲ ਕੀ ਜਿਹੜੇ ਬਿਆਨ ਦਿੱਤੇ ਗਏ ਆ ਔਰ police ਦੀ ਤਫਤੀਸ਼ ਕੀ ਕਹਿੰਦੀ ਆ।